ਕਹੁ ਤਲ ਗੁਰ ਸੇਵਿਆ ਅਹਨ ਸਹਜ ਦਰਸ਼ਨ ਪਰਸਿਆ ਗੁਰ ਕਾ ਜਨਮ ਮਰਨ ਦੁਖ ਹੋਵਾ ਸਿਫਤ ਖਸਮ ਦੀ ਨੂਰ ਅਰ ਸਹ ਹੁ ਕਰ ਸਹ ਉਦਰਠੀ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣਾ ਸੱਚਾ ਪਾਤਸ਼ਾਹ ਸਰਸਾ ਹੰਦੈ ਜਿਸ ਉਪਾਸ ਬਹਿਠਿਆ ਸੋਹੀਐ ਸਬਨਾ ਦਾ ਸਜਣ ਸੱਚ ਪਾਤਸ਼ਾਹ ਹੋ ਸਰਸਾਂ ਦਾ ਜਿਸ ਪਾਸ ਬਹਿਠਿਆ ਸੋਹੀਏ ਸਭਨਾ ਦਾ ਵੇਸਾ ਸਤਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀ ਤਨ ਅਸਰੀ ਮਹਲਾ ਪਹਿਲਾ ਸਹਜ ਮਿਲ ਮਿਲਿਆ ਪਰਵਾਣ ਨਾ ਤਿਸ ਮਰਣ ਨਾ ਆਵਣ ਜਾਣ ਠਾਕੁਰ ਮਹਾਂਦਾਸ ਦਾਸ ਮਹ ਸੋਏ ਜੋ ਦੇਖਾ ਤਹ ਵਰਨਾ ਕੋਈ ਸਹਜ ਮਿਲਿਆ ਮਿਲਿਆ ਪਰਵਾਣ ਨਾਤ ਸਮਰਨ ਨਾ ਆਵਣ ਜਾਣ ਠਾਕੁਰ ਮਹਾਂ ਦਾਸ ਦਾਸ ਮਹਸੋਏ ਜਹ ਦੇਖ ਤਹ ਵਰਨਾ ਕੋਏ ਗੁਰਮਖੋ ਭਗਤ ਸਹਜ ਕਰ ਪਾਈਆ ਬਿਨ ਗੁਰ ਭੇਟੇ ਮਰ ਆਈਆ ਜਾਈਆ ਰਹਾ ਸੋ ਗੁਰ ਕਰਉ ਜੀ ਸਾਚ ਦੜਾਵਾ ਅਕਥ ਕਥਾਵੈ ਸ਼ਬਦ ਮਿਲਾਵੈ ਹਰ ਕੇ ਲੋਗ ਅਬਰ ਨਹੀਂ ਕਾਰਾ ਸਾਚ ਠਾਕੁਰ ਸਾਚ ਪਿਆਰਾ ਮਹ ਮੰਨੂ ਆ ਮਨਮਹ ਸਾਚਾ ਸੋ ਸਾਚਾ ਮਿਲ ਸਾਚੀ ਰਾਚਾ ਸੇਵਕ ਪ੍ਰਭ ਕਾ ਲਾਗਾ ਪਾਈ ਸਤਗੁਰ ਪੂਰਾ ਮਿਲਾ ਮਿਲਾਏ ਆਪ ਦਿਖਾਵੇ ਆਪੇ ਦਿਖਾਏ ਹਾਠ ਨਾ ਪਤੀਜਾ ਨਾਮ ਬਹ ਭੇਖਾ ਘੜ ਭੰਡੇ ਜਨ ਅੰਮ੍ਰਿਤ ਪਾਇਆ ਪ੍ਰੇਮ ਭਗਤ ਪ੍ਰਭ ਮਨਪਤੀ ਆਇਆ ਪੜ ਪੜ ਭੂਲੇ ਛੋਟਾ ਖਾਏ ਬਹੁਤ ਸਿਆਣਪ ਆਵਹਿ ਜਾਹੇ ਮਨ ਜਪਾ ਭੋਜਨ ਖਾਈ ਗੁਰਮਖਿ ਸੇਵ ਕਰਹੀ ਸਮਾਈ ਪੂਜ ਸਿਲਾ ਤੀਰਥ ਬਨਵਾਸ ਪਰਮਤ ਦੋਲਤ ਭਈ ਉਦਾਸਾ ਮਾਨ ਮਾਲਾ ਸੁਚਾ ਕਿਉ ਹੋਏ ਸਾਚ ਮਿਲਾ ਪਾਵ ਪਤ ਸੋਏ ਆਚਾਰੀਤਾਰ ਸਰੀਰਾ ਆਦਿ ਯੁਗਾਦਿ ਸਹਿਜ ਮਨ ਤੀਰਾ ਪਲ ਪੰਕਜ ਮਹਕੋਟ ਉਦਾਰੇ ਕਰ ਕਿਰਪਾ ਗੁਰ ਮੇਲ ਪਿਆਰੇ ਕਿਸ ਆਗੈ ਪ੍ਰਭ ਤੁਧ ਸਾਲਾਹੀ ਤੁਧ ਬਨ ਦੂਜਾ ਮੈਂ ਕੋ ਨਾਹੀ ਜਉ ਭਾ ਜਉ ਤੁਧ ਭਾਵੈ ਤਿਉ ਰਾਖ ਰਜਾਈ ਸਹਜ ਭਾਈ ਗੁਣ ਗਾਈ ਜੋ ਤਦ ਭਾਵ ਤੈਉ ਰਖ ਰਜਾਈ ਨਾਨਕ ਸਹਜ ਭਾਈ ਗੋਣਗਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਨਾਸਰੀ ਮਹੱਲਾ ਪਹਿਲਾ ਸਹਜ ਮਿਲੈ ਮਿਲਿਆ ਪਰਵਾਣ ਨਾ ਤਿਸ ਮਰਣ ਨਾ ਆਵਣ ਜਾਣ ਠਾਕੁਰ ਮਹੰਦਾਸ ਦਾਸ ਮਹਸੋਏ ਜਹ ਦਿਖਾ ਤਹ ਅਵਰਣ ਕੋਇ